ਇਦੇ ਅੱਜ ਸਵੇਰੇ ਕਰੀਬਨ 3 ਵਜੇ ਬਟਾਲਾ ਪੁਲਿਸ ਨੂੰ ਕਿਸੇ মিডিਆ ਪਰਸਨ ਵੱਲੋਂ ਇੱਕ ਕੁਇਰੀ ਆਈ ਸੀਗੀ ਕਿ ਜਿਹੜਾ ਕਿਲਾ ਲਾਲ ਸਿੰਘ ਪੁਲਿਸ ਸਟੇਸ਼ਨ ਹੈ ਉੱਥੇ ਕੋਈ ਬਲਾਸਟ ਹੋਇਆ ਹੈ ਤਾਂ ਇਸ ਕੁਇਰੀ ਨੂੰ ਬਟਾਲਾ ਪੁਲਿਸ ਨੇ ਇਨਪੁਟ ਮੰਨਦੇ ਹੋਏ ਉੱਥੇ ਇਮੀਡੀਏਟਲੀ ਟੀਮਸ ਡਿਸਪੈਚ ਕਰਦੀਆਂ ਤਾਂ ਟੀਮਸ ਜਿਹੜੀਆਂ ਸੀਗੇ ਦੇ ਵਰ ਲेड ਬਾਈ ਜੀਓ ਰੈਂਕ ਆਫਸਰਸ ਤਾਂ ਉੱਥੇ ਸਭ ਤੋਂ ਪਹਿਲਾਂ ਜਿਹੜੀ ਪੁਲਿਸ ਸਟੇਸ਼ਨ ਦੀ ਬਿਲਡਿੰਗ ਹੈ ਉਹ ਚੈੱਕ ਕੀਤੀ ਗਈ ਪਰ ਉੱਥੇ ਕੋਈ ਸਾਈਨ ਨਹੀਂ ਸੀਗਾ ਕਿਸੇ ਤਮਾਕੇ ਦਾ ਜਾਂ ਐਕਸਪਲੋਜ਼ਨ ਦਾ ਬਟ ਫਿਰ ਵੀ ਐਜ਼ ਅ ਮੈਂਟਰ ਆਫ ਪ੍ਰੀਕਾਸ਼ਨ ਅਸੀਂ ਉਸ ਤੋਂ ਬਾਅਦ ਥਾਣੇ ਦੇ ਬਾਹਰ ਲਾ ਜਿਹੜਾ ਏਰੀਆ ਹੈ ਦਾ ਵਿਸਿਨਿਟੀ ਏਰੀਆ ਆਫ ਦਾ ਪੁਲਿਸ ਸਟੇਸ਼ਨ ਉਹ ਵੀ ਡਿਟੇਲਸ ਅਸੀਂ ਸਰਚ ਕਰ ਲਿਆ ਬਟ ਕਿਤੇ ਵੀ ਕੋਈ ਕਿਸੇ ਪ੍ਰਕਾਰ ਦਾ ਕੋਈ ਸੁਰਾਗ ਨਹੀਂ ਸੀਗਾ ਕਿਸੇ ਤਮਾਕੇ ਦਾ ਜਾਂ ਕੋਈ ਸਾਈਨ ਨਹੀਂ ਸੀਗਾ ਕਿਸੇ ਐਕਸਪਲੋਸ਼ਨ ਦਾ ਤਾਂ ਇਨਫੈਕਟ ਅਸੀਂ ਬੜੀ ਪ੍ਰੋਲੋਂਗਡ ਦੇ ਵਿੱਚ ਸਰਚ ਕੀਤੀ ਤਾਂ ਸਵੇਰੇ ਉੱਥੇ ਮੀਡੀਆ ਦੇ ਸਾਥੀ ਵੀ ਆਏ ਸੀਗੇ ਉਹਨਾਂ ਨੇ ਵੀ ਵੇਖ ਲਿਆ ਕਿ ਉੱਥੇ ਇਸ ਤਰ੍ਹਾਂ ਦੀ ਕੋਈ ਗਲਬਾਤ ਨਹੀਂ ਹੈ ਉਰੇ ਦੇ ਵਿੱਚ ਡਵੈਲਪਮੈਂਟ ਇਹ ਹੈ ਕਿ ਇੱਕ ਹੈਪੀ ਪਸ਼ਿਆ ਨਾਮ ਦਾ ਇੱਕ ਟੈਰਰਿਸਟ ਹੈ ਯੂਐਸ ਬੇਸਡ ਤਾਂ ਉਸਨੇ ਆਪਣੇ ਸੋਸ਼ਲ ਮੀਡੀਆ ਤੇ ਬਲਾਸਟ ਦੀ ਜ਼ਮਵਾਰੀ ਕਬੂਲ ਕਰਤੀ ਤਾਂ ਉਸ ਬੇਸਿਸ ਤੇ ਇਹਦੇ ਵਿੱਚ ਐਕਸਪਲੋਸ਼ਨ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ ਤਾਂ ਅਸੀਂ ਇਹਦੇ ਵਿੱਚ ਤਫ਼ਤੀਸ਼ ਸਟਾਰਟ ਕੀਤੀ ਹੈ ਤਾਂ ਡੂਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਇਫ ਇਟ ਇਜ਼ ਸਬਸਟੈਂਸ਼ੀਏਟਿਡ ਕਿ ਉਥੇ ਬਲਾਸਟ ਹੋਇਆ ਤਾਂ ਉਹਦੇ ਵਿੱਚ ਜਿਹੜੇ ਕਲਪਰੇਟਸ ਹੈ ਦੇ ਵਿਲ ਬੀ ਮੀਟ ਵਿਦ ਐਗਜ਼ੈਂਪਲਰੀ ਪਨਿਸ਼ਮੈਂਟ ਤਾਂ ਫਿਲਹਾਲ ਅਸੀਂ ਸਰਚ ਕਰ ਰਹੇ ਨੇ ਫਿਰ ਵੀ ਏਰੀਆ ਅਸੀਂ ਦੋ ਤਿੰਨ ਵਾਰੀ ਕਰ ਲਿਆ ਬਟ ਅਸੀਂ ਉਹਨੂੰ ਉਹਦਾ ਸਰਚ ਦਾ ਰੇਡੀਅਸ ਵਧਾ ਰਹੇ ਨੇ ਤਾਂ ਇਹ ਜ਼ਰੂਰ ਜਿਸ ਤਰ੍ਹਾਂ ਆਇਆ ਸੀਗਾ ਕਿ ਆਵਾਜ਼ ਆਈ ਬਟ ਅੰਗਰਾਉਂਡ ਤੁਸੀਂ ਵੀ ਉੱਥੇ ਚੈੱਕ ਕਰ ਲਿਆ ਉੱਥੇ ਕੋਈ ਸਾਈਨ ਨਹੀਂ ਹੈ ਕਿਸੇ ਪ੍ਰਕਾਰ ਦਾ ਅਸੀਂ ਇਹਦੇ ਵਿੱਚ ਜਿਹੜੀ ਤਬਦੀਸ਼ ਹੈ ਉਹ ਸਟਾਰਟ ਕੀਤੀ ਹੈ